ਪੰਜਾਬੀਆਂ ਨੇ ਵਿਦੇਸ਼ਾਂ ਵਿੱਚ ਬੜੀਆਂ ਮੱਲਾਂ ਮਾਰੀਆਂ ਨੇ। ਜਿੱਥੇ ਉਹਨਾਂ ਨੇ ਚੰਗੇ ਪਾਸੇ ਮੱਲਾਂ ਮਾਰੀਆਂ ਨੇ, ਉੱਥੇ ਮਾੜੇ ਪਾਸੇ ਵੀ ਮਾਰੀਆਂ ਨੇਗੀਆਂ। ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Bindy Johal ਉਰਫ ਭੁਪਿੰਦਰ ਸਿੰਘ ਜੌਹਲ ਦੀ, ਜੋ 80-90 ਦੇ ਦਹਾਕੇ 'ਚ ਇੱਕ Crime ਦੀ ਦੁਨੀਆ ਦਾ ਬਹੁਤ ਵੱਡਾ ਨਾਮ ਸੀਗਾ। Bindy Johal ਦਾ ਜਨਮ 14 ਜਨਵਰੀ 1971 ਨੂੰ ਪੰਜਾਬ 'ਚ ਹੋਇਆ ਸੀ ਤੇ ਜਦੋਂ 4 ਸਾਲ ਦੀ ਉਮਰ ਦਾ ਸੀ, ਉਹਦੇ ਮਾਂ-ਪਿਓ ਨਾਲ ਉਹ ਕੈਨੇਡਾ ਚਲਿਆ ਗਿਆ ਸੀ। 8ਵੀਂ ਕਲਾਸ ਤੱਕ ਉਹ ਇੱਕ ਸ਼ਰੀਫ ਬੱਚਿਆਂ ਵਾਂਗ ਰਿਹਾ ਤੇ 8ਵੀਂ ਕਲਾਸ ਤੋਂ ਬਾਅਦ ਜਿਹੜਾ ਉਹਦਾ ਬਿਹੇਵੀਅਰ ਸੀ, ਉਹ ਚੇਂਜ ਹੋਣਾ ਸ਼ੁਰੂ ਹੋ ਗਿਆ। ਉਹਨੇ ਕਲਾਸਾਂ 'ਚ ਲੜਾਈ ਝਗੜੇ ਕਰਨੇ ਸ਼ੁਰੂ ਕਰ ਦਿੱਤੇ। ਇੱਕ ਵਾਰ ਜਦੋਂ 12ਵੀਂ ਕਲਾਸ ਸੀਗਾ, ਉਹਦੇ ਪ੍ਰਿੰਸੀਪਲ ਨੇ ਉਹਨੂੰ ਕਲਾਸ ਆਪਣੇ ਰੂਮ 'ਚ ਸੱਦਿਆ ਤਾਂ ਕਿ ਉਹ 'ਤੇ ਝਾੜ ਪਾਈ ਜਾ ਸਕੇ, ਪਰ ਉਹਨੇ ਪ੍ਰਿੰਸੀਪਲ ਦੀ ਗੱਲ ਸੁਣਨ ਦੀ ਬਜਾਏ ਉਹਦੀ ਗਰਦਨ 'ਤੇ ਇੰਨੀ ਜ਼ੋਰ ਦੀ ਲੱਤ ਮਾਰੀ ਕਿ ਉਹ ਬੰਦੇ ਨੂੰ ਐਮਰਜੈਂਸੀ 'ਚ ਐਡਮਿਟ ਕਰਨਾ ਪਿਆ ਗਾ। ਉਦੋਂ ਬਾਅਦ 60 ਦਿਨਾਂ ਦੀ ਜੇਲ੍ਹ ਹੋਈ Bindy Johal ਨੂੰ ਤੇ ਜੇਲ੍ਹ ਵਿੱਚ ਹੀ ਉਹਦੀ Crime ਦੀ ਦੁਨੀਆ ਦੀ ਸ਼ੁਰੂਆਤ ਹੋਈ। ਸੋ ਜੇਲ੍ਹ ਵਿੱਚ ਉਹਦੀ ਮੁਲਾਕਾਤ ਹੋਈ ਫੈਜ਼ਲ ਡੀਰ ਨਾਲ, ਜੋ ਕਿ ਲੋਸ ਡਾਇਬਲੋਸ ਗੈਂਗ ਦਾ ਇੱਕ ਮੈਂਬਰ ਸੀਗਾ। ਜਿਹੜੀ ਗੈਂਗ ਸੀ, ਇਹ ਡਰੱਗਸ ਵਗੈਰਾ ਵੇਚਦੀ ਸੀ, ਫਿਰੌਤੀਆਂ ਲੈਂਦੀ ਸੀ ਤੇ ਮਰਡਰ ਵਗੈਰਾ ਕਰਦੀ ਸੀ। ਇਸ ਤਰ੍ਹਾਂ ਦਾ ਮੇਨਲੀ ਇਹਨਾਂ ਦਾ ਕੰਮ ਸੀਗਾ, ਮਤਲਬ ਕ੍ਰਿਮੀਨਲ ਹੀ ਸੀਗੇ ਸਾਰੇ ਬੰਦੇ ਤੇ ਗੈਂਗ ਨੂੰ ਚਲਾਉਂਦੇ ਸੀਗੇ ਦੁਸਾਂਝ ਭਰਾ। ਸੋ ਹੁਣ ਇਹਦੀ ਜਿਹੜੀ ਮੁਲਾਕਾਤ ਆ, ਉਹ ਦੁਸਾਂਝ ਭਰਾਵਾਂ ਨਾਲ ਵੀ ਹੁੰਦੀ ਆ ਤੇ ਇਹਦਾ ਜਿਹੜਾ ਰਿਲੇਸ਼ਨ ਉਹਨਾਂ ਨਾਲ ਬੜਾ ਵਧੀਆ, ਇੱਕ ਟਰਸਟੀ ਰਿਲੇਸ਼ਨ ਬਣ ਜਾਂਦਾ ਹੈਗਾ, ਕਿਉਂਕਿ ਇਹ ਜਿਹੜੇ ਗੈਂਗ ਆ, ਗੈਂਗ ਦਾ ਕਾਰੋਬਾਰ ਉਹਨੂੰ ਕਾਫੀ ਅੱਗੇ ਤੱਕ ਲੈ ਕੇ ਜਾਂਦਾ। ਇਹ ਬੰਦਾ ਕਾਫੀ ਡੇਅਰਿੰਗ ਹੁੰਦਾ ਹੈਗਾ, ਜ਼ਿਆਦਾ ਡਰਦਾ ਨਹੀਂ ਹੁੰਦਾ। ਤੇ ਮਤਲਬ ਸੋ 1991 ਤੱਕ ਇਹਨਾਂ ਦਾ ਜਿਹੜਾ ਜਿੰਮੀ ਦੁਸਾਂਝ ਭਰਾਵਾਂ ਨਾਲ ਜਿਹੜਾ ਰਿਸ਼ਤਾ ਹੁੰਦਾ, ਵਧੀਆ ਰਹਿੰਦਾ, ਪਰ 1991 'ਚ ਜਿੰਮੀ ਦੁਸਾਂਝ ਅਰੈਸਟ ਹੋ ਜਾਂਦਾ ਕਿਸੇ ਪੁਲਿਸ ਕੇਸ 'ਚ। ਜਦੋਂ ਉਹਨੂੰ ਜੇਲ੍ਹ ਹੋ ਜਾਂਦੀ ਹੈਗੀ, ਜਿਹੜਾ Bindy Johal ਹੁੰਦਾ ਹੈਗਾ, ਇਹ ਉਹਦੇ ਉਲਟ ਚੱਲਣਾ ਸਟਾਰਟ ਕਰ ਦਿੰਦਾ ਹੈਗਾ ਕਿ ਉਹਦੇ ਇੱਕ ਪੈਰਲਲ ਇੱਕ ਨਵੀਂ ਗੈਂਗ ਖੜ੍ਹੀ ਕਰ ਲੈਂਦਾ, ਆਪਦਾ ਡਰੱਗਸ ਦਾ ਕਾਰੋਬਾਰ ਚਲਾ ਲੈਂਦਾ ਹੈਗਾ। ਤੇ ਜਦੋਂ ਜਿਹੜਾ ਜਿੰਮੀ ਦੁਸਾਂਝ ਆ ਬਾਹਰੇ ਆਉਂਦਾ, ਉਦੋਂ ਤੱਕ ਇਹ ਪੂਰੀ ਇੱਕ ਤਕੜੀ ਆਪਦੀ ਗੈਂਗ ਸ਼ੁਰੂ ਕਰ ਚੁੱਕਿਆ ਹੁੰਦਾ। ਉਹਨੂੰ ਦੇਖ ਕੇ ਵੀ ਬੜਾ ਦੁੱਖ ਹੁੰਦਾ ਵੀ ਇਹ ਬੰਦੇ ਨੇ ਮੇਰੇ ਪਿੱਠ ਪਿੱਛੇ ਛੁਰਾ ਮਾਰਿਆ। ਸੋ ਸੋਚਦਾ ਹੈਗਾ ਵੀ ਇਹ ਤੋਂ ਬਦਲਾ ਲੈਣ ਦਿਓ, ਫਿਰੌਤੀ ਦਿੰਦਾ ਹੈਗਾ Bindy Johal ਦੀ, ਪਰ Bindy Johal ਉਹਨੂੰ ਡਬਲ ਕ੍ਰੋਸ ਕਰ ਜਾਂਦਾ ਹੈਗਾ। ਜਿਹੜੇ ਬੰਦੇ ਨੂੰ ਫਿਰੌਤੀ ਦਿੱਤੀ ਹੁੰਦੀ ਹੈ, ਉਹਨੂੰ ਡਬਲ ਪੈਸੇ ਆਫਰ ਕਰਦਾ ਵੀ ਤੂੰ ਜਿਹੜਾ ਜਿੰਮੀ ਦੁਸਾਂਝ ਆ, ਤੂੰ ਉਹਨੂੰ ਮਾਰਨਾ ਹੈਗਾ, ਵੀ ਮੇਰੇ ਤੋਂ ਡਬਲ ਪੈਸੇ ਲੈ ਲਈ। ਹੁਣ ਜਿਹੜੇ ਬੰਦੇ ਨੇ ਇਹ ਮਰਡਰ ਕਰਨਾ ਹੁੰਦਾ ਹੈਗਾ, ਉਹ ਕਿਵੇਂ ਨਾ ਕਿਵੇਂ ਜਿੰਮੀ ਦੁਸਾਂਝ ਨੂੰ ਮਨਾਉਂਦਾ, ਕਹਿੰਦਾ ਨਾ ਮੇਰੇ ਕੋਲ ਇੱਕ ਕਾਫੀ ਚੋਰੀ ਦਾ ਸਮਾਨ ਮੇਰੇ ਹੱਥ ਲੱਗਿਆ ਹੈਗਾ, ਜਿਹਨੂੰ ਆਪਾਂ ਅੱਗੇ ਸੇਲ ਕਰਨਾ, ਵੀ ਮੈਂ ਤੈਨੂੰ ਦਿਖਾਉਣਾ ਚਾਹੁੰਦਾ ਤਾਂ ਕਿ ਆਪਾਂ ਡਿਸਕਸ ਕਰੀਏ। ਹੁਣ ਜਿਹੜਾ ਜਿੰਮੀ ਦੁਸਾਂਝ ਆ, ਜਦੋਂ ਬੰਦੇ ਨੂੰ ਮਿਲਣ ਜਾਂਦਾ ਹੈਗਾ, ਤਾਂ ਰਸਤੇ 'ਚ ਉਹਨੂੰ ਚਾਰੇ ਪਾਸਿਓਂ ਜਿਹੜੀਆਂ ਗੱਡੀਆਂ ਨੇ ਕਵਰ ਕਰ ਲੈਂਦੀਆਂ ਨੇ। ਅੱਗੇ ਵੀ ਗੱਡੀਆਂ ਲੱਗ ਜਾਂਦੀਆਂ ਨੇ, ਪਿੱਛੇ ਵੀ ਲੱਗ ਜਾਂਦੀਆਂ ਨੇ, ਸੱਜੇ ਖੱਬੇ। ਤੇ ਕਵਰ ਕਰਕੇ ਜਦੋਂ ਕਿਸੇ ਪਾਸੇ ਜਾ ਨਹੀਂ ਸਕਦਾ, ਇੱਕਦਮ ਨਾਲ ਦੀ ਨਾਲ AK-47 ਦੇ ਫਾਇਰ ਖੋਲ੍ਹ ਦਿੰਦੇ ਆ ਤੇ ਉਹ ਬੰਦਾ ਮਾਰਿਆ ਜਾਂਦਾ। ਸੋ ਇਹ ਕੈਨੇਡਾ ਦੀ ਦੁਨੀਆ 'ਚ Crime ਦਾ ਇੱਕ ਬਹੁਤ ਹੀ ਵੱਡਾ ਦਿਨ ਸੀਗਾ। ਉਸ ਦਿਨ ਸ਼ਰੇਆਮ ਦਿਨ ਦਿਹਾੜੇ ਜਿੰਮੀ ਦੁਸਾਂਝ ਦਾ ਕਤਲ ਕਰ ਦਿੱਤਾ ਜਾਂਦਾ ਤੇ ਸਾਰੇ ਮੀਡੀਆ 'ਚ ਅੱਗ ਵਾਂਗੂ ਖਬਰ ਫੈਲ ਜਾਂਦੀ ਹੈ, ਕਿਉਂਕਿ ਮੋਸਟਲੀ ਜਿਹੜੇ ਕ੍ਰਿਮੀਨਲਸ ਹੁੰਦੇ ਆ, ਉਹ Crime ਲੁਕ ਛਿਪ ਕੇ ਕਰਦੇ ਹੁੰਦੇ ਆ, ਪਰ ਦਿਨ ਦਿਹਾੜੇ ਮਾਰਨਾ, ਸਾਰੇ ਪਾਸੇ ਜਿਹੜੀ ਖਬਰ ਸੀ ਉਹ ਤਾਂ ਫੈਲਣੀ ਸੀ। ਉਦੋਂ ਬਾਅਦ ਜਿਹੜਾ ਇਹ ਹੁੰਦਾ ਹੈਗਾ Bindy Johal, ਇਹਨੂੰ ਅਰੈਸਟ ਕਰ ਲਿਆ ਜਾਂਦਾ ਹੈਗਾ, ਠੀਕ ਆ। ਜਦੋਂ ਉਹ ਜੇਲ੍ਹ 'ਚ ਹੁੰਦਾ ਹੈਗਾ, ਇਹਦੀ ਮੁਲਾਕਾਤ ਹੁੰਦੀ ਹੈਗੀ ਬਾਲ ਬੁੱਟਰ ਦੇ ਨਾਲ। ਸੋ ਇਹਦੀ ਉਹਦੇ ਨਾਲ ਕਾਫੀ ਨੇੜਤਾ ਵੱਧ ਜਾਂਦੀ ਹੈਗੀ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹ ਬੰਦਾ ਇਹਦੇ ਨਾਲ ਰਹਿਣ ਲੱਗ ਜਾਂਦਾ ਅਤੇ ਉਹ ਬੰਦਾ ਇਹਦਾ ਪੂਰਾ ਟਰਸਟ ਜਿੱਤ ਲੈਂਦਾ ਹੈਗਾ। ਟਰਸਟ ਜਿੱਤਣ ਤੋਂ ਬਾਅਦ ਇਹ ਉਹਨੂੰ ਉਹੀ ਗੱਲ ਕਹਿੰਦਾ ਵੀ ਦੇਖ, ਜੇ ਤਾਂ ਤੂੰ ਮੇਰੇ ਮੁਤਾਬਕ ਸਹੀ ਚੱਲੇਗਾ ਤਾਂ ਠੀਕ ਆ, ਪਰ ਜੇ ਤੂੰ ਮੈਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਤੈਨੂੰ ਮਾਰ ਦੇਣਾ ਹੈਗਾ। ਪਰ ਕੁਛ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਨੇ, ਬਾਲ ਬੁੱਟਰ ਦੇ ਇਹਦੇ ਵਿੱਚ ਫਰਕ ਪੈ ਜਾਂਦਾ ਹੈਗਾ। ਸੋ ਉਦੋਂ ਬਾਅਦ ਇਹ 20 ਦਸੰਬਰ 1998 ਨੂੰ ਇੱਕ ਨਾਈਟ ਕਲੱਬ 'ਚ ਹੁੰਦਾ ਹੈਗਾ Bindy Johal, ਇਹਨੂੰ ਪਿੱਛੋਂ ਕੋਈ ਗੋਲੀ ਮਾਰ ਦਿੰਦਾ ਸਿਰ 'ਚ। 27 ਸਾਲ ਦੀ ਉਮਰ 'ਚ ਇਹ ਬੰਦੇ ਦੀ ਮੌਤ ਹੋ ਜਾਂਦੀ ਹੈ ਅਤੇ ਉਹ ਕਲੱਬ 'ਚ 300 ਬੰਦੇ ਹੁੰਦੇ ਆ ਜਿਹੜੇ ਇਸ ਕਤਲ ਦੇ ਗਵਾਹ ਹੁੰਦੇ ਆ, ਪਰ ਇੱਕ ਵੀ ਬੰਦਾ ਸਾਹਮਣੇ ਆ ਕੇ ਸ਼ੂਟਰ ਨੂੰ ਆਇਡੈਂਟੀਫਾਈ ਨਹੀਂ ਕਰਦਾ। ਸੋ ਉਦੋਂ ਬਾਅਦ ਇਹ ਕੇਸ ਬਸ ਇੱਥੇ ਹੀ ਖਤਮ ਹੋ ਜਾਂਦੀ ਹੈ Bindy Johal ਦੀ ਕਹਾਣੀ। ਅਤੇ ਪਰ ਜਿਹੜਾ Crime ਹੈਗਾ ਕੈਨੇਡਾ 'ਚ, ਉਹਨੂੰ ਇਸਟੈਬਲਿਸ਼ ਕਰਨ 'ਚ ਇਹਦਾ ਕਾਫੀ ਹੱਦ ਤੱਕ ਹੱਥ ਸੀ ਬੰਦੇ ਦਾ। ਸੋ ਇਹ ਬੰਦਾ ਤਾਂ ਖਤਮ ਹੋ ਗਿਆ, ਬਟ ਸਟਿਲ Crime ਅੱਜ ਵੀ ਚੱਲ ਰਿਹਾ ਅਤੇ ਅੱਗੇ ਵੀ ਚੱਲਦਾ ਹੀ ਰਹਿਣਾ, ਆਪਾਂ ਨੂੰ ਪਤਾ ਹੀ ਹੈਗਾ।